ਸਤਿ ਸ਼੍ਰੀ ਅਕਾਲ ਜੀ, ਤੁਹਾਡੇ ਲਈ ਨਵੀਂ ਵੀਡੀਓ ਲੈ ਕੇ ਆਏ ਆ ਜੀ। ਸ਼ਹਿਰ ਧਰਮਕੋਟ, ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਦੋ ਐਨੀਮਲ ਆ ਜੀ ਅੱਜ ਦੀ ਵੀਡੀਓ 'ਚ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ ਹੈ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ। ਜਿਨ੍ਹਾਂ ਵੀਰਾਂ ਨੇ ਫੇਸਬੁੱਕ ਪੇਜ ਨੂੰ ਫੋਲੋ ਨਹੀਂ ਕੀਤਾ, ਫੇਸਬੁੱਕ ਪੇਜ ਨੂੰ ਵੀ ਵੀਰੇ ਫੋਲੋ ਕਰ ਲਓ, ਤੇ ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਵੀ ਕਰ ਲਓ ਜੀ। ਤੁਹਾਡੇ ਲਈ ਵਧੀਆ ਵਧੀਆ ਗਾਵਾਂ ਦੀਆਂ ਵੀਡੀਓ ਲਗਾਤਾਰ ਲੈ ਕੇ ਆਉਂਦੇ ਰਵਾਂਗੇ, ਸਪੋਰਟ ਕਰਿਓ ਜੀ। ਦੋ ਤੋਹਫੇ ਲੈ ਕੇ ਆਂਦੇ ਆ ਜੀ, ਜਾਣਕਾਰੀ ਪ੍ਰੋਪਰ ਤੁਹਾਨੂੰ ਬਾਈ ਤੋਂ ਲੈ ਕੇ ਦਿੰਨੇ ਆ ਜੀ। ਤਸੱਲੀ ਪਰਖ ਤੁਸੀਂ ਕਰਨੀ ਆ, ਨੰਬਰ ਸਕਰੀਨ ਦੇ ਥੱਲੇ ਵਾਲੇ ਪਾਸੇ ਚੱਲਦਾ ਰਹੂਗਾ ਜੀ। ਸਤਿ ਸ਼੍ਰੀ ਅਕਾਲ ਜੀ, ਨਾਮ ਤੇ ਐਡਰੈਸ ਦੱਸ ਦਿਓ ਜੀ।
ਸਤਿ ਸ਼੍ਰੀ ਅਕਾਲ ਬਾਈ। ਨਾਮ ਸੰਦੀਪ ਸਿੰਘ, ਸ਼ਹਿਰ ਧਰਮਕੋਟ, ਜ਼ਿਲ੍ਹਾ ਮੋਗਾ ਜੀ।
ਮੋਬਾਈਲ ਨੰਬਰ ਜੀ।
ਚੁਰਾਸੀ ਤਿੰਨ ਚੁਹੱਤਰ ਅਠਾਹਠ ਇੱਕ ਬਵੰਜਾ।
ਠੀਕ ਆ ਬਾਈ, ਹੁਣ ਰੂਟੀਨ 'ਚ ਹੀ ਆਇਆ ਕਰਨਗੀਆਂ ਵੀਡੀਓ?
ਹਾਂ, ਟੀਮ ਚ ਆਇਆ ਕਰਨੀਆਂ। ਤੇ ਪਹਿਲਾਂ ਬਾਈ ਕਹਿੰਦਾ ਤੇ ਬਹੁਤ ਬਹੁਤ ਤੈਨੂੰ ਮੁਬਾਰਕਾਂ, ਕਹਿੰਦੇ ਜਿਹੜਾ ਚੈਨਲ ਵਾਪਸ ਆ ਗਿਆ, ਠੀਕ ਨਹੀਂ ਬਾਈ?
ਠੀਕ ਆ ਜੀ, ਸਹੀ ਗੱਲ ਹੈ ਜੀ, ਬਾਬੇ ਦੀ ਕਿਰਪਾ ਜੀ ਬਾਕੀ।
ਤੇ ਚਲੋ ਹਾਂ, ਬਾਬੇ ਦੀ ਕਿਰਪਾ ਵਾ। ਇਹਦੇ 'ਚ ਪਤਾ ਕੀ ਗੱਲ ਹੈ, ਸਾਰਿਆਂ ਦਾ ਫਾਇਦਾ।
ਹਾਂਜੀ,
ਜਿਹਨੇ ਵੀਰੇ ਪਸ਼ੂ ਲੈਣਾ ਉਹਨੂੰ ਵੀ ਘਰੇ ਬੈਠਾ ਮਿਲ ਜਾਂਦਾ ਹਨਾ, ਕਿਸੇ ਕੋਲ ਨਹੀਂ ਟਾਈਮ ਹੈਗਾ ਜਾਣ ਦਾ।
ਸਹੀ ਗੱਲ ਹੈ ਜੀ, ਸਹੀ ਗੱਲ ਹੈ ਜੀ,
ਤੇ ਚਲੋ ਸਾਨੂੰ ਸਾਡਾ ਤਾਂ ਚਲੋ ਕਾਰੋਬਾਰ ਅਸੀਂ ਤਾਂ ਕਰਨਾ ਹੀ ਕਰਨਾ ਇਹ। ਤੇ ਜਿਹੜੇ ਭੈਣ ਭਰਾ ਨੇ ਕਈ ਵਾਰ ਪਸ਼ੂ ਲੈਣਾ, ਕਿਤੇ ਨਹੀਂ ਜਾਣ ਵਾਲਾ ਬੰਦਾ, ਅਗਲਾ ਵੀਡੀਓ ਦੇਖ ਕੇ ਤੇਰੀ ਮੰਨ ਲਾ ਵੀ ਪਸ਼ੂ ਅਗਲਾ ਮੰਗਵਾ ਲੈਂਦਾ, ਠੀਕ ਹੈ ਨੀ?
ਕਰਨਾ ਹੀ ਕਰਨਾ ਜੀ। ਠੀਕ ਹੈ ਜੀ, ਚਲੋ ਸਾਰਿਆਂ ਦਾ ਹੀ ਫਾਇਦਾ ਜੀ।
ਇਹ 'ਚ ਬਹੁਤ ਫਾਇਦਾ ਅਗਲੇ ਦਾ। ਹਾਂਜੀ ਹਾਂਜੀ।
ਚਲੋ ਕਿਰਪਾ ਹੋ ਗਈ ਬਾਬੇ ਦੀ, ਆਪਣਾ ਚੈਨਲ ਮੁੜਿਆ ਆ ਜੀ। ਹਾਂ, ਡੇਢ ਮਹੀਨੇ ਬਾਅਦ ਚੈਨਲ ਮੁੜਿਆ ਜੀ, ਸਾਰਾ ਕੁਝ ਸੇਮ ਆ ਗਿਆ। ਹੁਣ ਬਾਈ ਕਿਹੜੀ ਤੋਂ ਸ਼ੁਰੂ ਕਰਕੇ ਫਿਰ?
ਆਪਣੇ ਕੋਲ ਦੋ ਵੱਛੀਆਂ ਵਿਕਾਊ ਹੈ, ਇੱਕ ਐਚ ਐਫ ਆ ਤੇ ਇੱਕ ਇਹ ਜਰਸੀ ਵੱਛੀ।
ਠੀਕ ਆ ਜੀ, ਇੱਕ ਨੰਬਰ ਤੋਂ ਸ਼ੁਰੂ ਕਰ ਲੈਂਦੇ ਆ ਜੀ।
ਹਾਂਜੀ।
ਸੂਆ ਕਿੰਨਵਾਂ ਬਾਈ?
ਇਹ ਸੂਆ ਜੀ ਆਪਣਾ ਦੂਜਾ ਸੂਣੀ ਆ, ਪਹਿਲਾ ਸੂਆ ਸੂਈ ਆ, ਦੂਜੇ ਸੂਣਾ ਅਗਲਾ, ਦੂਜੇ ਸੂਏ ਸੇ।
ਦੂਜੇ ਸੂਣਾ।
ਹਾਂਜੀ।
ਠੀਕ ਆ ਬਾਈ, ਦੰਦੋ ਜੀ।
ਦੰਦੋਂ ਜੀ ਇਹ ਮੰਨ ਲਓ ਮੈਂ ਵੇਖੇ ਨਹੀਂਗੇ, ਉਹ ਮਤਲਬ ਦੰਦ ਨਹੀਂ ਮੈਂ ਵੇਖੇਗੇ ਵੀ ਪੂਰੇ ਦੰਦੀ ਹੋ ਗਈ ਦੂਜੇ ਸੂਏ।
ਠੀਕ ਆ ਜੀ, ਠੀਕ ਆ ਬਾਈ।
ਹਾਂਜੀ।
ਤੇ ਦਿਨ ਕਿੰਨੇ ਲੈਂਦੀ ਆ ਜੀ
ਦਿਨ ਵੀਰੇ ਇਹਦੇ ਤਰੀਕ ਦੇ ਹਿਸਾਬ ਨਾਲ ਗਿਆਰਾਂ ਦਿਨ ਪਏ ਅੱਜ।
ਡੇਟ ਮੁਤਾਬਕ?
ਹਾਂ, ਗਿਆਰਾਂ ਦਿਨ ਪਏ ਆ ਜੀ।
ਠੀਕ ਆ ਬਾਈ, ਬਾਕੀ ਚਲੋ ਦੋ ਚਾਰ ਦਿਨ ਇੱਧਰ ਉੱਧਰ ਵੇਖ ਲਿਓ।
ਹਾਂ, ਦੋ ਚਾਰ ਦਿਨ ਪਸ਼ੂ ਵੱਧ ਵੀ ਲੈ ਸਕਦਾ, ਘੱਟ ਵੀ ਲੈ ਸਕਦਾ।
ਤੇ ਵੀਰੇ ਸੀਮਨ ਰਿਕਾਰਡ ਇਹਦਾ ਜੀ?
ਸੀਮਨ ਵੀਰੇ ਇਹ ਇੰਪੋਰਟਡ ਸੀਮਨ ਦੀ ਆ ਆਪ ਵੀ।
ਆਪ ਪੋਟੈਂਟ ਸੀਮਨ ਦੀ ਹੈ।
ਹਾਂਜੀ, ਆਪ ਵੀ ਇੰਪੋਰਟਡ ਸੀਮਨ ਦੀ ਆ, ਕਿਉਂਕਿ ਮੈਨੂੰ ਇਹਦੇ ਬਾਰੇ ਥੋੜੀ ਜਿਹੀ ਨੌਲੇਜ ਘੱਟ ਦੱਸਿਆ ਉਹਨਾਂ ਨੇ ਮੈਨੂੰ ਸਾਰਾ ਕੁਝ ਸੀ ਦੱਸ ਕੇ ਭੇਜਿਆ ਵੀ ਆਹ ਸੀਮਨ ਇਹਨੂੰ ਲੱਗਿਆ ਤੇ ਇਹਦੀ ਆਪ ਆ ਉਹ ਮੁੰਡੇ ਨੇ।
ਠੀਕ ਹੈ ਜੀ, ਠੀਕ ਹੈ ਜੀ। ਇਹ ਫਾਰਮ ਚੋਂ ਆਈ ਹੈ ਕਿ?
ਇਹ ਫਾਰਮ ਚੋਂ ਨਹੀਂ ਵੀਰੇ, ਘਰੇ ਰੱਖੀਆਂ ਇਹ ਮੁੰਡੇ ਨੇ ਸ਼ੌਂਕ ਨਾਲ। ਦੋ ਜਰਸੀਆਂ ਸੀ ਉਹਦੇ ਕੋਲੇ, ਉਹ ਬੰਦੇ ਦਾ ਕੰਮ ਕੋਈ ਬਾਹਰ ਦਾ ਬਣ ਗਿਆ, ਉਹ ਬਾਹਰ ਚਲਾ ਗਿਆ।
ਠੀਕ ਹੈ ਜੀ, ਠੀਕ ਹੈ ਜੀ, ਬਾਹਰ ਚਲਿਆ ਗਿਆ,
ਠੀਕ ਆ। ਹਾਂ, ਇੱਕ ਉਹ ਰਿਸ਼ਤੇਦਾਰੀ ਦੇ ਦਿੱਤੀ, ਇੱਕ ਮੈਂ ਉਹ ਲੈ ਲਈ ਉਹਦੇ।
ਇੱਕ ਲੈ ਆਂਦੀ।
ਹਾਂ ਹਾਂ, ਸ਼ੌਂਕੀਆ ਤੌਰ ਤੇ ਆ ਵੀ ਸਾਰੀ ਡਿਟੇਲ ਹੈ ਜੀ।
ਠੀਕ ਹੈ, ਜਾਣੀ ਸ਼ੌਂਕੀਆ ਤੌਰ ਤੇ ਸਰ
ਉਹ ਕਹਿੰਦਾ
ਆਪ ਤਾਂ ਵੀਰੇ ਫਿਰ ਸੀਮਨ ਚੰਗੇ ਦੀ ਹੋ ਗਈ, ਤੇ ਫਿਰ ਲੱਗਿਆ ਕਿਹੜਾ ਜੀ ਇਹਦੇ?
ਇਹਦੇ ਵੀਰੇ ਉਹ ਨਾ ਬੀ ਸੀ ਐਸ ਪਤਾ ਨਹੀਂ ਐ ਜੇ ਦੱਸਦੇ ਆ, A B S, A B S ਦਾ ਸੀਮਨ ਲੱਗਿਆ ਇਹਦੇ।
A B S A B S. ਠੀਕ ਆ ਬਾਈ। ਤੇ
ਇੱਕ ਨਾ ਹੋਰ ਦੱਸਦਾ ਮੈਂ ਹੁਣ ਆਪਾਂ ਨੂੰ ਜਿੰਨੀ ਅਗਲੇ ਨੇ ਦੱਸਿਆ ਆਪਾਂ ਨੂੰ ਦੱਸਣ ਦਾ ਫਰਜ਼ ਆ ਨਾ, ਜਿਹਨੇ ਅਗਲੇ ਨੇ ਪੈਸੇ ਲਾਉਣੇ, ਬਰੀਡ ਤੇ ਕੰਮ ਕਰਨਾ ਵਾ, ਉਹ ਬੰਦਾ ਫਿਰ ਆਪਦੀ ਗੌਰ ਪਰਖ ਕਰ ਲੈਂਦਾ।
ਹਾਂਜੀ, ਹੂੰ, ਹਾਂਜੀ,
ਇਹਦੇ ਜਿਹੜਾ ਬੀਜ ਇੱਕ ਨਾ ਸਤਾਰਾਂ ਸੌ ਰੁਪਏ ਦਾ ਇੱਕ ਟੀਕਾ ਆਇਆ ਸੀ, ਉਹਨਾਂ ਨੇ ਦੋ ਟੀਕੇ ਭਰਾਏ ਸੀ ਇਹਦੇ। ਇੱਕ ਟੀਕਾ ਹਾਂ ਸਤਾਰਾਂ ਸੌ ਰੁਪਏ ਦਾ ਸੀਗਾ।
ਦੋ ਭਰਾ ਸੀ। ਠੀਕ ਆ,
ਬਾਕੀ ਇੰਨਾ ਕਿ ਮੈਨੂੰ ਜਿਹੜੀ ਚੀਜ਼ ਦੀ ਨੌਲੇਜ ਮੈਂ ਵੀਰੇ ਦੱਸਤੀ ਆ।
ਠੀਕ ਆ, ਯਾਨੀ ਪ੍ਰੋਪਰ ਨਾਮ ਨਹੀਂ ਆਪਾਂ ਨੂੰ ਚੇਤਾ।
ਹਾਂ, ਬਾਕੀ ਆਪਾਂ ਨਹੀਂ ਬੋਲਦੇ, ਵੱਛੀ ਬੋਲੂਗੀ ਦੱਸੂਗੀ। ਫੇਸ ਕੁਆਲਿਟੀ ਵਿਖਾ ਦੀ ਬੜੀ ਵੀਰੇ ਵੱਛੀ ਦੀ।
ਸਹੀ ਗੱਲ ਹੈ ਜੀ। ਤੇ ਦੁੱਧ ਪਹਿਲੇ ਸੂਏ ਕਿੰਨਾ ਦਿੱਤਾ ਜੀ?
ਪਹਿਲੇ ਸੂਏ ਵੀਰੇ ਉਹ ਕਹਿੰਦੇ ਸੀ ਵੀਹ ਲੀਟਰ ਦੁੱਧ ਚੋਇਆ ਵੱਛੀ ਤੈਨੂੰ।
ਜਾਊ ਬਾਹਰ?
ਵੀਹ ਤਾਂ ਯਾਰ ਜੇ ਵੀਹ ਉਹਨਾਂ ਨੇ ਚੋਇਆ, ਵੀਹ ਕਹਿ ਕੇ ਦੇ ਦਈਏ ਆਪਾਂ, ਜੇਵੇ ਭਾਵੇਂ ਬਾਈ ਤੇ ਆਪਾਂ ਵੀਹ ਕਹਿ ਕੇ ਦਈਏ ਵੀ ਵੀਹ ਲੀਟਰ ਵੱਛੀ ਚਵਾਊਗੀ।
ਹਾਂ, ਸਹੀ ਆ। ਦਿਨ ਵੀ ਬਾਈ ਗਿਆਰਾਂ ਪਏ ਆ, ਗਿਆਰਾਂ ਦਿਨਾਂ ਨੂੰ ਤਾਂ ਇਹ ਗੱਲਾਂ ਨਹੀਂ ਰਹਿਣੀਆਂ।
ਦਿਨ ਗਿਆਰਾਂ ਪਏ ਆ ਵੀਰੇ। ਹਾਂ
ਤੇ ਫਿਰ ਮੁੱਲ ਵੀ ਅੱਜ ਹੋਰ ਤੇ ਗਿਆਰਾਂ ਦਿਨਾਂ ਨੂੰ ਹੋਰ।
ਹਾਂ ਗਿਆਰਾਂ ਦਿਨਾਂ ਨੂੰ ਵੀਰੇ ਹੋਰ ਮੁੱਲ ਹੋਣਾ, ਅੱਜ ਮੁੱਲ ਹੋਰ ਹੋਊ।
ਠੀਕ ਆ, ਕਿਹੜਾ ਤੋੜ ਕੇ ਦਿਖਾ ਦਈਏ।
ਤੋਰ ਕੇ ਦਿਖਾ ਦਿਖਾ ਦੇ ਵੀ ਤੋਰ ਕੇ
ਕੁਆਲਿਟੀ ਚੈੱਕ ਕਰ ਲਓ ਜੀ, ਆਪ ਵੀ ਬਰੀਡ ਵਾਈਜ਼ ਪੂਰੀ ਚੰਗੀ ਆ ਜੀ, ਅੰਤ ਕੋਈ ਨਹੀਂ। ਬਾਈ ਦੱਸਦਾ ਸ਼ੌਂਕ ਨਾਲ ਵੀਰ ਦੇ ਪਸ਼ੂ ਰੱਖੇ ਹੋਏ ਸੀਗੇ, ਪ੍ਰੋਪਰ ਸੀਮਨ ਰਿਕਾਰਡ ਦਿੱਤਾ ਜੀ।
ਬਾਹਰ ਤੋਰ। ਵੀਰੇ ਗੱਲ ਪਤਾ ਕੀ ਆ ਬਰਾੜ ਸਾਹਿਬ, ਸ਼ੌਂਕ ਵਾਲੇ ਤੋਂ ਆਈ, ਸ਼ੌਂਕ ਵਾਲੇ ਨੇ ਲਿਜਾਣੀ ਆ ਇਹ, ਠੀਕ ਆ।
ਸਹੀ ਗੱਲ ਆ।
ਜਿਹੜਾ ਅਗਲਾ ਕਹਿੰਦਾ ਦੁੱਧ ਚੋਕ, ਚੱਲ ਦੁੱਧ ਹੀ ਚੋਣਾ, ਦੁੱਧ ਨਹੀਂ ਜਿਹਨੇ ਆਪਦੀ ਬਰੀਡ ਤਿਆਰ ਕਰਨੀ ਆ, ਇਹਦੇ ਵਾਸਤੇ ਆ ਇਹ।
ਦੁੱਧ, ਹਾਂ ਦੁੱਧ ਇਹ ਬਾਕੀ ਬਈ ਇਹ ਚੀਜ਼ਾਂ ਸ਼ੌਂਕ ਨਾਲ ਹੀ ਰੱਖੀਆਂ ਜਾਂਦੀਆਂ, ਮੁੱਲ ਨਹੀਂ ਹੁੰਦਾਗਾ, ਕਿਉਂਕਿ ਜਿਹਨੇ ਬੰਦੇ ਨੇ ਸ਼ੌਂਕ ਪੁਗਾਉਣਾ ਉਹ ਫਿਰ ਪੈਸੇ ਨਹੀਂ ਵੇਂਦਾ ਹੁੰਦਾ ਜੀ।
ਸ਼ੌਂਕ ਨਾਲ ਵੀਰੇ, ਸ਼ੌਂਕ ਦਾ ਕਹਿੰਦੇ ਕੋਈ ਮੁੱਲ ਨਹੀਂ ਹੁੰਦਾ।
ਦਿਨ ਡੇਟ ਮੁਤਾਬਕ ਪਏ ਆ ਜੀ ਗਿਆਰਾਂ,
ਇੱਥੇ ਦਿਖਾ ਦੇ ਮਾੜੀ
ਗਿਆਰਾਂ ਦਿਨਾਂ ਤੱਕਰ ਤਾਂ ਅੰਤ ਕੋਈ ਨਹੀਂ ਹੋਣਾ। ਸੋਹਣਾ ਹਵਾਨਾ, ਸੋਹਣੀ ਫੇਸ ਕੁਆਲਿਟੀ, ਥੋੜਾ ਜਿਹਾ ਚਲੋ ਕੋਈ ਨਹੀਂ ਵੀਰੇ, ਉਹ ਤਲਿਆਰੇ ਦਾ ਔਲ ਕਰਦੇ ਆ, ਖੁੱਲੀਆਂ ਸੀਗੀ।
ਕੋਈ ਨੀ, ਕੋਈ ਆਰਾਮ ਦੇ ਥੋੜਾ ਤਲਿਆਰ ਉੱਥੇ ਉੱਥੇ ਖੁੱਲੀਆਂ ਹੀ ਸੀ ਉਹਨਾਂ ਦੇ ਘਰੇ। ਹਾਂ ਦੋਨੇ ਖੁੱਲੀਆਂ ਸੀ ਬਹਿਣਾ।
ਠੀਕ ਆ ਜੀ, ਤਾਂ ਕਰਕੇ ਥੋੜਾ ਜਿਹਾ ਕਰ ਹੀ ਜਾਂਦੇ ਆ ਜੀ। ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਵੇ ਆ, ਹੱਥੀ ਚਵਾਈ ਵਾਲਾ ਥਣ ਆ। ਸੀਮਨ ਬਾਈ ਦੱਸਦਾ, ਉਹਨਾਂ ਨੇ ਦੱਸਿਆ ਕਿ ਏ ਬੀ ਐਸ ਦਾ ਲੱਗਿਆ ਵਾ, ਸਤਾਰਾਂ ਸੌ ਦਾ ਸੀਮਨ ਲੱਗਿਆ ਸੀ ਇੱਕ।
ਇੱਕ ਵੀਰੇ ਹੋਰ ਦੇਖੀ, ਹਜੇ ਸਟਾਰਟਿੰਗ ਹੋਈ ਆ ਬੱਚੀ ਦੀ, ਸਟਾਰਟ ਹੋਈ ਆ ਹਨਾ।
ਹਾਂਜੀ, ਸਟਾਰਟਿੰਗ ਆ ਜੀ। ਲਓ ਜੀ ਚੈੱਕ ਕਰੋ,
ਇੱਕ ਦੇਖੋ ਵੀ ਜਿੰਨੀ ਝੋਲ ਵਾਲੇ ਵਿੱਚ ਆਪਾਂ ਨੂੰ ਪਤਾ ਵੀਹ ਲੀਟਰ ਇਹਨੂੰ ਕੋਈ ਜ਼ਿਆਦਾ ਨਹੀਂਗਾ।
ਪਤਲੀ ਚਮੜੀ ਆ, ਪੂਰੀ ਪਤਲੀ ਚਮੜੀ ਆ।
ਹਾਂ ਪਤਲੀ ਚਮੜੀ ਆ। ਬਾਕੀ ਵੀਰੇ ਇੱਕ ਗੱਲ ਹੋਰ ਸੁਣ ਲਾ ਨਾ, ਆਪਾਂ ਇਹ ਨਹੀਂ ਕਹਿੰਦੇ ਜਿਹੜੇ ਭਰਾ ਨੂੰ ਪਰਖ ਉਹਨਾਂ ਦਾ ਇੱਕ ਮਿੰਟ 'ਚ ਵੇਖ ਲੈਣਾ ਵੀ ਇਹ ਕੀ ਚੀਜ਼ ਆ, ਠੀਕ ਹੈ।
ਹੂੰ ਹਾਂਜੀ,
ਕੱਲਾ ਮੂੰਹ ਨਾਲ ਕਹਿ ਨਹੀਂ ਹੁੰਦਾ, ਗਾਂ ਵੀ ਕੁਛ ਹੋਵੇ, ਠੀਕ ਹੈ।
ਗਾਂ ਵੀ ਕੁਛ ਹੋਵੇ।
ਨੰਬਰ ਦੋ, ਬਾਕੀ ਚਲੋ ਕਾਲੀ ਵੀ ਉਹ ਰੰਗ 'ਚ ਆਉਂਦੀ ਜਰਸੀ, ਹੋਰ ਰੰਗਾਂ 'ਚ ਵੀ ਬਹੁਤ ਆਉਂਦੀ ਆ, ਚਲੋ ਆਪਾਂ ਇਹ ਨਹੀਂ ਕਹਿੰਦੇ ਸਾਰੀਆਂ ਚੰਗੀਆਂ ਹੁੰਦੀਆਂ, ਥੋੜਾ ਕ੍ਰਾਸ ਬਣ ਆ ਜਾਂਦਾ।
ਹਾਂ,
ਪਰ ਬਦਾਮੀ ਪਿਓਰ ਕਲਰ ਦੀ ਬੱਚੀ ਆ, ਜੇ ਕੋਈ ਕਿਤੋਂ ਵੀ ਖਾਂਜੀ ਕੱਢ ਦੇਵੇ ਵੀ ਇਹਦੇ 'ਚ ਜਰਸੀ ਨਹੀਂਗੀ, ਠੀਕ ਆ।
ਸਹੀ ਗੱਲ। ਠੀਕ ਹੈ ਜੀ।
ਫੁੱਲ ਕੁਆਲਿਟੀ ਹੋਊਗੀ, ਲੂਈ ਵੱਲੋਂ, ਪਿੰਡੇ ਵੱਲੋਂ, ਥਾਂਲੇ ਵੱਲੋਂ, ਕਿਸੇ ਚੀਜ਼ ਵੱਲੋਂ ਅੱਜ ਕੱਚ ਨਹੀਂ। ਗਾਂ ਮਾਲਕ ਦੇ ਹੱਥ ਆ ਬਾਈ, ਕਿਉਂ ਵੀ ਅੱਜ ਆਪਾਂ ਤਾਂ ਸੋਨਾ ਲਿਆ, ਸੋਨਾ ਦੇਣਾ ਅੱਜ।
ਅੱਜ ਕੱਲ੍ਹ ਗਾਂ ਮਾਲਕ ਦੇ ਆ ਥਣਾ ਦੀ ਡਨ, ਇੱਥੇ ਆ ਕੇ ਚੈੱਕ ਕਰ ਲੈ।
ਡਨ ਵੀਰੇ, ਹਾਂ ਜਮਾਂ ਤੇ ਚੈੱਕ ਕਰਕੇ ਲਈ ਜਾਵੇ, ਪਾਸ ਕਰਕੇ ਅਗਲਾ।
ਠੀਕ ਆ, ਚਾਹੇ ਦੋ ਵਾਰੀ ਚੈੱਕ ਕਰ ਲੈ।
ਹਾਂ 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 ਤੇ ਪਰ ਵੀਰੇ ਇੱਕ ਗੱਲ ਹੋਰ ਆ, ਚਲੋ ਗਾਂ ਮੁਕੱਦਰ ਰੱਬ ਦੇ ਹੱਥ ਇਹਨੇ ਕੀ ਦੇਣਾ, ਵੱਛਾ ਦੇਣਾ ਕਿ ਵੱਛੀ ਦੇਣੀ ਹਨਾ।
ਠੀਕ ਆ ਜੀ। ਹਾਂਜੀ,
ਤੇ ਜੇ ਵੱਛੀ ਦਿੰਦੀ ਵੀ ਆ, ਆਪਾਂ ਵੀਡੀਓ 'ਚ ਵੀ ਕਹਿੰਦੇ ਆ, ਜੰਮਦੀ ਵੱਛੀ ਪੰਜ ਹਜ਼ਾਰ ਦੀ ਮੈਨੂੰ ਦੇ ਦੇ ਯਾਰ, ਇਹਦੀ ਜੰਮਦੀ ਵੀ, ਹਾਂ ਜੰਮਦੀ ਜਦ ਹੀ ਲੈ ਲੂੰਗਾ।
ਮੋੜ ਜਾਵੇ ਭਾਈ ਇੱਕ ਦਿਨ ਦੀ।
ਮੈਂ ਕਿਹਾ ਜੇਰ ਭਾਵੇਂ ਬਾਅਦ ਚ ਪਵੇ ਵੱਛੀ, ਮੈਨੂੰ ਪਹਿਲਾਂ ਫੋਨ ਲਾ, ਮੈਂ ਪੰਜ ਦੀ ਚੱਕ ਲਿਆਉਂਗਾ।
ਠੀਕ ਹੈ ਜੇ ਬੱਚੀ ਦੇਗੀ ਤਾਂ ਮਹਿੰਗਾ ਸੀਮਨ ਲੱਗਿਆ ਵਾ, ਸੌ ਪਰਸੈਂਟ ਵੱਛੀ ਦੇਊਗੇ।
ਹੋਰ ਦੱਸੋ। ਹਾਂ ਬਾਈ ਜੇ ਤਿਆਰ ਹੋ ਜਾਣੀ ਬੱਚੀ ਦਸਾਂ ਮਹੀਨਿਆਂ ਦੀ ਬੱਚੀ ਦਊਗੀ। ਪਤਾ ਕੀ ਆ, ਦੇਖੋ ਹੁਣ ਦਸਾਂ ਮਹੀਨੇ ਚ ਗਿਆਰਾਂ ਤਾਂ ਬੱਚੀ ਤਿਆਰ ਹੋ ਜਾਂਦੀ ਆ, ਬੰਦਾ ਸਾਂਭਣ ਵਾਲਾ ਹੋਵੇ।
ਹਾਂ, ਸਾਂਭਣ ਵਾਲਾ ਹੋਵੇ ਜੀ।
ਹਾਂ ਬਾਕੀ ਫੇਸ ਦੀ ਕੁਆਲਿਟੀ ਬਹੁਤ ਜ਼ਿਆਦਾ ਆ।
ਸਹੀ ਗੱਲ, ਬਹੁਤ ਕੁਆਲਿਟੀ ਹੈ ਜੀ। ਤੇ ਮੁੱਲ ਫਿਰ ਅੱਜ ਦਾ ਜਾਇਜ਼ ਆ ਜੀ ਜਮਾ,
ਮੁੱਲ ਵੀਰੇ ਆਪਣਾ ਤੈਨੂੰ ਵੀ ਪਤਾ ਜਾਇਜ਼ ਹੁੰਦਾ, ਆਪਾਂ ਪਹਿਲਾਂ ਵੀ ਕਹਿੰਦੇ ਜਿਹਦੇ ਹੱਥ 'ਚ ਫੋਨ ਆ ਇਹ ਉਹਨੇ ਹੀ ਲੈ ਜਾਣੀ ਆ, ਠੀਕ ਆ।
ਉਹਨੇ ਮੇਲਾ ਲੁੱਟਣਾ।
ਲੋਕ ਤਾਂ ਇਹੋ ਜਿਹੀ ਬੱਚੀ ਵੇਚਦੇ ਪਝੱਤਰ ਹਜ਼ਾਰ ਦੀ, ਆਪਾਂ ਪਝੱਤਰ ਦੀ ਨਹੀਂ ਵੇਚਣੀ, ਪੈਂਹਠ ਦੀ ਨਹੀਂ ਵੇਚਣੀ, ਆਪਾਂ ਛਪੰਜਾ ਹਜ਼ਾਰ ਦੀ ਬੱਚੀ ਦੇਣੀ ਦੇਣੀ ਆ।
ਠੀਕ ਹੈ ਜੀ, ਅੱਜ ਦੇਣੇ ਦੇਣੇ ਸੌ ਰੁਪਈਆ ਜੀ।
ਹਾਂ ਤੇ ਉਹ ਹਾਂ ਸੌ ਰੁਪਇਆ ਛੋਟ ਕਰਨੀ, ਜੇ ਐਡੀ ਲੁੱਟ ਵੀ ਹੈ ਨਹੀਂ, ਇਹ ਤਾਂ ਆਪਾਂ ਸ਼ੌਂਕ ਨਾਲ ਹੀ ਲਈ ਆ, ਸ਼ੌਂਕ ਵਾਲੇ ਦਵਾਈ ਆ, ਸ਼ੌਂਕ ਨਾਲ ਲੈ ਲਈ, ਸ਼ੌਂਕ ਵਾਲੇ ਨੂੰ ਦੇ ਦੇਣੀ ਆ ਬਸ।
ਠੀਕ ਹੈ ਜੀ, ਸ਼ੌਂਕ ਵਾਲੇ ਨੂੰ ਦੇ ਦੇਣੀ ਹੈ। ਠੀਕ ਹੈ ਜੀ, ਠੀਕ ਹੈ ਜੀ।
ਜਿਹਨੇ ਬਰੀਡ ਤਿਆਰ ਕਰਨੀ ਘਰੇ ਉਹਦੇ ਵਾਸਤੇ ਆ।
ਛਪੰਜਾ ਹਜ਼ਾਰ ਚ ਮਾਣ ਤਾਣ ਹੋ ਜਾਊਗਾ।
ਹਾਂ ਛਪੰਜਾ ਹਜ਼ਾਰ ਦੇ ਵਿੱਚੋਂ ਮਾਨ ਤਾਨ ਛੋਟ ਛੱਪਾ ਕਰਾਂਗੇ।
ਠੀਕ ਹੈ ਜੀ। ਥਣਾਂ ਦੇ ਸਾਈਜ਼ ਸੋਹਣੇ ਆ, ਫੋਟ ਨਹੀਂ ਸ਼ਾਂਕ ਨਹੀਂ ਕੋਈ, ਠੰਡੀ ਸੀਲ ਪੂਰੀ ਆ।
ਬਾਕੀ ਬਰਾੜ ਸਾਹਿਬ ਸੀਲ ਸਾਊ ਬਹੁਤ ਆਏ ਨੀਗਾ। ਆਹ ਵੇਖੋ ਲੈਣ ਦੇਖੋ, ਆ ਮਿਲਕ ਲੈਣ ਦੇਖੋ ਵੇਨ, ਹਜੇ ਬੱਚੀ ਨੇ ਭਰਨਾ, ਕੱਚੀ ਆ ਬੱਚੀ।
ਲਓ ਜੀ, ਮਿਲਕ ਵੇਨ ਪੂਰੀ ਸਟਰੋਂਗ ਆਉਂਦੀ ਆ। ਹਜੇ ਤਾਂ ਬਈ ਕੱਚੀ ਬਹੁਤ ਆ ਜੀ, ਇਹ ਤਾਂ ਦਸ ਦਿਨ ਸਾਂਭ ਕੇ ਵੀਡੀਓ ਪਾਉਣ ਵਾਲੀ ਸੀਗੀ ਤੇ ਫੇਰ ਗੱਲਾਂ ਕਰਾਉਣੀਆਂ ਸੀ।
ਉਹ ਚੱਲ ਹੁਣ ਮੇਰੇ ਕੋਲ ਇੱਕ ਸੀ, ਮੈਂ ਕਿਹਾ ਨਾਲ ਪਾ ਦੀ, ਸਾਂਭਣੀ ਤਾਂ ਸੀ ਮੈਂ, ਤੇ ਮੈਂ ਕਿਹਾ ਚੱਲ ਹੁਣ ਇਹ ਇੱਕ ਦੇ ਇੰਨੀ ਵਾਰ ਹਨਾ ਵੀ ਆਉਣਾ ਤੁਹਾਨੂੰ ਵੀ ਔਖਾ ਵਾ।
ਸਹੀ ਗੱਲ ਹੈ ਜੀ। ਚਲੋ ਬਾਕੀ ਸਰਕਲ ਚੱਲਿਆ ਰਹਿੰਦਾ, ਆਪਾਂ ਕਿਹੜਾ ਰੱਖਣਾ ਹੁੰਦਾ ਪਸ਼ੂ ਆਪਾਂ ਇੱਕ।
ਹਾਂ, ਬਾਕੀ ਇਹਦੀ ਬਰੀਡ ਬਰੂਡ ਮੂੰਹ ਵੱਲੋਂ ਕਿਸੇ ਚੀਜ਼ ਵੱਲੋਂ ਅੱਜ ਨਹੀਂ ਖੁੰਝੇਗੀ, ਆ ਕੀ ਮਾਲਕ ਦੇ ਹੱਥ ਆ ਵੀਰੇ ਹਨਾ।
ਅੱਜ ਨਹੀਂ ਖੁੰਝ। ਸਹੀ ਗੱਲ ਹੈ ਜੀ। ਛਪੰਜਾ ਹਜ਼ਾਰ ਚੋਂ ਮਾਨਤਾਨ ਹੋ ਜਾਊਗਾ ਜੀ। ਆਜੋ ਜੀ ਦੋ ਨੰਬਰ ਵੀਰੇ, ਇਹਦੀ ਕੀ ਡਿਟੇਲ ਹੈ ਜੀ?
ਇਹ ਵੀਰੇ ਪਹਿਲੇ ਸੂਏ ਵੱਛੀ ਆ,
ਠੀਕ ਹੈ ਜੀ।
ਪਹਿਲੇ ਸੂਏ ਆ ਵੱਛੀ।
ਹਾਂਜੀ
ਤੇ ਮੰਨ ਲਓ ਦੁੱਧ ਦੇ ਥੱਲੇ ਆਪਾਂ ਤਾਂ ਅੱਜ ਹੀ ਆਈ ਆ, ਸੁਬਾਹ ਲੈ ਕੇ ਆਇਆ ਮੈਂ। ਦੁੱਧ ਦੇ ਥੱਲੇ ਆਪਾਂ ਮਾਲਕ ਘਰੇ ਬਾਰਾਂ ਚੋਇਆ, ਆਪਾਂ ਦਸ ਤੋਂ ਗਿਆਰਾਂ ਕਹਿ ਦਈਏ ਜੇ ਅਗਲਾ ਚੋਂਦਾ ਵੀ ਆ।
ਠੀਕ ਹੈ ਬਾਈ। ਕਦੋਂ ਦੀ ਸੂਈ ਆ ਜੀ ਇਹ?
ਸੂਈ ਨੂੰ ਵੀਰੇ ਇਹਨੂੰ ਡੇਢ ਮਹੀਨਾ ਹੋ ਗਿਆ, ਬੱਚਾ ਦਾ ਸਪੇਅਰ ਹੋ ਗਿਆ ਸੀਗਾ, ਬੱਚਾ ਨਹੀਂ ਹੈਗਾ, ਬੱਚੀ ਸੀਗੀ ਇਹਦੇ ਮਰ ਵੀ ਮਰ ਗਈ ਸੀ ਬੱਚੀ।
ਬੱਚਾ ਜੀ ਇਹਦਾ ਗਿਆਰਾਂ ਕਿਲੋ ਜੋਕ ਕੇ ਦੇ ਦੋਗੇ?
ਹਾਂ ਹਾਂ ਹਾਂ, ਦੋ ਟਾਈਮ ਚਵਾਈ ਕਰ ਲਵੇਗਾ, ਓਕੇ ਜਮਾ।
ਥਣਾ ਦੀ ਓਕੇ ਆ ਜੀ।
ਸੀਲ ਸਾਊ ਬਹੁਤ ਆ, ਐ ਨਹੀਂਗਾ ਦੇਖੀ ਇਧਰ ਲੈ
ਠੀਕ ਹੈ ਜੀ। ਜੇ ਕੋਈ ਵੀਰੇ ਆਪਦਾ ਡਾਕਟਰ ਲਿਆ ਕੇ ਚੈੱਕ ਕਰਾਉਣੀ ਚਾਹੁੰਦਾ ਹੋਵੇ ਬਾਈ, ਡੇਢ ਕੁ ਮਹੀਨਾ ਹੀ ਹੋਇਆ।
ਲੈ ਉਹ ਬਾਈ ਜਿਵੇਂ ਮਰਜ਼ੀ ਕਰਾਈ ਜਾਵੇ, ਚੈੱਕ ਵਾਲਾ ਕੋਈ ਚੱਕਰ ਹੀ ਹੈ ਨਹੀਂਗਾ।
ਠੀਕ ਹੈ ਜੀ। ਲਓ ਜੀ, ਠੰਡੀ ਸੀਲ ਪੂਰੀ ਹੈ, ਚਵਾਈ ਦੀ ਇੱਕ ਨੰਬਰ, ਨਿਆਣੇ ਦੀ ਲੋੜ ਨਹੀਂ ਹੁੰਦੀ ਬਾਈ।
ਨਾ ਨਾ ਪਹਿਲਾਂ ਬੱਚੀ ਆਉਂ ਬਰਾੜ ਸਾਹਿਬ ਲੈ ਇੱਧਰ ਵੇਖੀ ਵੀਰੇ, ਠੀਕ ਆ।
ਸਹੀ ਗੱਲ ਹੈ, ਪੂਰੀ ਮੋਟੀ ਚਵਾਈ ਹੈ।
ਨਹੀਂ ਉਵੇਂ ਨਹੀਂ, ਕਈ ਭੈਣ ਭਰਾ ਫੋਨ ਲਾਉਂਦੇ ਆ ਵੀ ਥੋੜੀ ਸੀਲ ਹੋਵੇ, ਅਗਲਾ ਡਰਦਾ ਰਹਿੰਦਾ।
ਹੂੰ
ਇਹ ਐ ਨਹੀਂਗਾ ਵੀ ਨਿਆਣਾ ਪਾਉਂਦੀ ਨਹੀਂ, ਜੇ ਤੁਸੀਂ ਪਾਉਣਾ ਪਾ ਵੀ ਲਓ, ਨਹੀਂ ਪਾਉਣਾ ਨਾ ਵੀ ਪਾਓ।
ਹੂੰ ਜਿਵੇਂ ਚੱਤ ਮੰਨ ਉਹਦਾ ਵਿਚਾਰਾ ਗਾਲਾ ਪੱਟ ਕੇ ਖੜੀ ਹੈ ਜੀ।
ਹਾਂ, ਗਾਲਾ ਪਟ ਸਾਊ ਬਹੁਤ ਥੋੜੀ ਜਿਹੀ ਆਈ ਮਾੜੇ ਘਰੋਂ, ਸੇਵਾ ਨਹੀਂ ਸੀ। ਜੇ ਮੰਨ ਲਾ ਦੀ ਗਾਂ ਜਾ ਕੇ ਕੋਈ ਸੇਵਾ ਕਰਦਾ, ਫੀਡ ਦਾਣੇ ਦੀ ਗੌਰ ਕਰਦਾ ਨਾ ਬੱਚੀ ਦੀ, ਦੋ ਲੀਟਰ ਦੁੱਧ ਵਾਜੂ।
ਹੂੰ ਵਾਜੂਗੀ।
ਹਾਂ, ਆਪਾਂ ਇਹਦਾ ਕਹਿੰਦੇ ਨਹੀਂ ਵੀ ਅਠਾਰਾਂ ਕਿਲੋ ਕਰੋ, ਵੀਹ ਕਿਲੋ ਕਰੋ, ਦੋ ਕਿਲੋ ਵਾਜੂ ਜਿੰਨਾ ਹੁਣ ਹੋਊਗਾ।
ਤੋੜ ਕੇ ਦਿਖਾ ਦੀ ਵੀਰ।
ਲੈ ਤੋੜ ਕੇ ਦਿਖਾ ਦੇ ਨਿੱਕੇ ਬੱਚੇ।
ਸੂਆ ਪਹਿਲਾ ਜੀ, ਡੇਢ ਮਹੀਨਾ ਬਾਈ ਦਸ ਦਾ ਟਾਈਮ ਹੋ ਗਿਆ ਸੂਈ ਨੂੰ ਜੀ। ਗਿਆਰਾਂ ਲੀਟਰ ਜੋਕ ਕੇ ਲੈ ਜਾਓ ਆਪਦੀ, ਦੋ ਟਾਈਮ ਚੋ ਲਿਓ, ਚਾਰ ਚੋ ਲਿਓ ਤੇ ਚਾਹੇ ਛੇ ਚੋ ਲਿਓ।
ਬਾਕੀ ਫੈਕਸ ਆਰਡਰ ਦੀ ਫੈਕਸ ਆ, ਤੁਸੀਂ ਵੇਖੋ ਤੁਰਦੀ ਵੈਸੀ ਲੇਵਾ ਕਿੰਨਾ ਸੋਹਣਾ।
ਸਹੀ ਗੱਲ, ਆਰਡਰ ਦੀ ਫੈਕਸ।
ਬਰਾੜਾ ਆਪਾਂ ਪਤਾ ਵੀਰੇ ਤੈਨੂੰ ਹੁਣ ਤੂੰ ਕਿੰਨਾ ਮਾਲ ਮੇਰਾ ਵੇਚਿਆ, ਆਪਾਂ ਤੇਰੀ ਵੀਡੀਓ 'ਚ ਕਿੰਨਾ ਮਾਲ ਵੇਚਤਾ ਹਨਾ।
ਹਾਂਜੀ
ਆਪਾਂ ਉਹ ਕੰਮ ਨਹੀਂ ਕਰਦੇ ਜੇ ਲੋਕਾਂ ਨੂੰ ਬਲਾ ਕਿਸੇ ਨੂੰ ਵੀ ਨਹੀਂ ਕਹਿੰਦੇ ਜਿਹਦੇ ਮਰ ਬੱਚਾ ਕਢਾ ਲਈਏ ਬੱਚੀ ਪੰਤਾਲੀ ਪੰਜਾਹ ਹਜ਼ਾਰ ਦੀ ਹੁਣ ਵੀ, ਠੀਕ ਨਹੀਂ ਗੱਲ, ਆਪਾਂ ਨਹੀਂ ਕਰਨਾ।
ਸਹੀ ਗੱਲ, ਚਲੋ ਉਹ ਕੰਮ ਤਾਂ ਗਲਤ ਹੋ ਜਾਂਦਾ ਇਹ ਕੰਮ।
ਹਾਂ, ਜਿਵੇਂ ਵੀਰੇ ਬੱਚੀ ਆਈ ਉਵੇਂ ਦੇਣੀ ਆ ਆਪਾਂ।
ਠੀਕ ਹੈ ਜੀ, ਮੋੜ ਲਿਆ ਵੀਰ। ਬਾਕੀ ਬਰੀਡ ਵਾਈਜ਼ ਵੀ ਕਰਮ ਵਾਲੀ ਚੰਗੀ ਹੈ, ਲਿੱਸੀ ਜ਼ਰੂਰ ਜਿਹੜੀ ਗੱਲ ਹੈਗੀ।
ਮਾੜੀ ਲਿੱਸੀ ਜ਼ਰੂਰ ਆ, ਪਰ ਫੇਸ ਕੁਆਲਿਟੀ ਵੱਲੋਂ ਬਰੀਡ ਵੱਲੋਂ ਕਿਸੇ ਗੱਲੋਂ ਨਹੀਂ ਖੁੱਜੀ।
ਇਹ ਤਾਂ ਵੀਰੇ ਸੇਵਾ ਵਾਲੇ ਘਰੇ ਉੱਠ ਗਈ, ਇਹ ਭਰ ਜਾਣਾ ਇਹਨਾਂ ਕਰਮ ਵਾਲੀਆਂ ਨੂੰ।
ਹਾਂ
ਐਚ ਐਫ ਨੂੰ ਕੀ ਹੁੰਦਾ ਜੀ, ਸੇਵਾ ਕਰ ਲਓ ਇਹਨਾਂ ਭਰ ਜਾਂਦੀ ਆ। ਇਹਦੀ ਡਿਮਾਂਡ ਫਿਰ ਬਈ ਜਾਇਜ਼ ਜੀ।
ਵੀਰੇ ਗੱਲ ਸੁਣ, ਕਹਿੰਦੇ ਤੇ ਗਾਈਆਂ ਤਾਂ ਬਹੁਤ ਆ, ਪਰ ਗਾਂ ਉਹੀ ਚੰਗੀ ਹੁੰਦੀ ਜਿਹਦਾ ਭਾਅ ਚੰਗਾ ਹੋਵੇ, ਠੀਕ ਨਹੀਂ ਗੱਲ?
ਸਹੀ ਗੱਲ ਹੈ ਜੀ।
ਗੱਲ ਗਲਤ ਤਾਂ ਨਹੀਂ, ਪਰ ਇਹਦਾ ਭਾਅ ਚੰਗਾ ਇਹੋ ਜਿਹਾ ਦੇ ਦਾਂਗੇ ਆਪਾਂ।
ਹਾਂ
ਭਾਅ ਅਗਲਾ ਇੰਨੀ ਕੁਆਲਿਟੀ ਦੀ ਵੱਛੀ ਨਹੀਂ ਦਿੰਦਾ।
ਕਿੰਨੇ ਦੀ?
ਆਪਾਂ ਪੰਤਾਲੀ ਨਹੀਂ ਲੈਣਾ, ਚਾਹੇ ਤੇਤੀ ਹਜ਼ਾਰ ਦੀ ਵੱਛੀ ਦੇਣੀ ਦੇਣੀ ਹੈ।
ਤੇਤੀ ਹਜ਼ਾਰ ਦੇ ਦੇਣੀ ਦੇਣੀ।
ਹਾਂ, ਤੇਤੀ ਹਜ਼ਾਰ ਦੀ ਦੇਣੀ। ਤੇ ਬਰਾੜਾ ਆਪਾਂ ਗਲਤ ਕੰਮ ਨਹੀਂ ਕਰਦੇ, ਕੋਈ ਵਛਰੂ ਕਢਾ ਦੇਵੇ, ਕਿਹੜਾ ਪੈਸੇ ਲੈਂਦੇ, ਫਾਰਮ ਚੋਂ ਫ੍ਰੀ ਮਿਲ ਜਾਂਦੇ ਆ।
ਹੂੰ
ਤੇ ਵੱਛੀ ਪੰਤਾਲੀ ਪੰਜਾਹ ਹਜ਼ਾਰ ਦੀ ਆ, ਪਰ ਆਪਾਂ ਗਲਤ ਕੰਮ ਨਹੀਂ ਕਰ, ਹੱਕ ਦਾ ਹੀ ਲੈਣਾ ਵਾ।
ਸਹੀ, ਠੀਕ ਹੈ ਜੀ।
ਤੇਤੀ ਹਜ਼ਾਰ ਨੂੰ ਵੱਛੀ ਦੇਣੀ ਵੀਰੇ, ਸੌ ਛੋੜ ਕਰਨ, ਠੀਕ ਆ।
ਠੀਕ ਹੈ ਜੀ।
ਪ੍ਰਿੰਟ ਵੱਲੋਂ ਕਿਸੇ ਗੱਲੋਂ ਬੱਚੇ, ਇਹ ਵੀ ਅੱਜ ਪਹਿਲੀ ਵੀਡੀਓ ਚਿਰ ਬਾਅਦ ਚੈਨਲ ਤੇ ਪਈ, ਕਮਾਉਣਾ ਨਹੀਂ ਕੁਛ, ਬਾ ਪੂਰੇ ਹੀ ਕਰਨੀ ਆ, ਇਹ ਤਾਂ ਬੌਣੀ ਕਰਨੀ ਆ ਕਹਿੰਦੇ ਹੁੰਦੇ।
ਪੂਰੇ ਹੀ ਦੇਣੇ, ਪੂਰੇ ਹੀ ਕਰਨੇ, ਬੋਹਣੀ ਕਰਨੀ ਆ।
ਹਾਂ
ਬਾਕੀ ਲਗਾਤਾਰ ਆਪਾਂ ਚੈਨਲ ਤੇ ਵੀਡੀਓ ਹੁੰਦੀਆਂ ਰਹਿਣੀਆਂ ਜੀ।
ਹਾਂਜੀ ਹਾਂਜੀ।
ਜਿਹਨੂੰ ਕੋਈ ਵੀ ਐਨੀਮਲ ਪਸੰਦ ਆਊਗਾ, ਨੰਬਰ ਸਕਰੀਨ ਤੇ ਬਾਈ ਦਾ ਚੱਲਦਾ ਰਹੂਗਾ। ਧੰਨਵਾਦ।